ਨੌਜਵਾਨਾਂ ਨੂੰ ਚੰਗੀ ਸੇਧ ਦੇਣ ਲਈ ਜਿੱਥੇ ਪਿੰਡ ਰੂਪਵਾਲ ਵਿਖੇ ਡੇਰਾ ਦੁੱਦਾ ਤਾਰੀ巴巴 ਬਸਾਉ ਜੀ ਨੂੰ ਸਮਰਪਿਤ ਸ਼ਿੰਮੀਲਾ ਕਰਵਾਇਆ ਜਾਂਦਾ ਹੈ ਉਸ 26 ਮੀਲੇ ਦੌਰਾਨ ਐਨ ਆਰ ਆਈ ਵੀਰਾਂ ਵੱਲੋਂ ಗ್ರಾಮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ weight lifting ਦੇ ਮੁਕਾਬਲੇ ਵੀ ਕਰਵਾਇਆ ਗਿਆ ਤੇ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਖਿਡਾਰੀਆਂ ਨੂੰ ਨਕਦੀ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੁਕਾਬਲੇ ਦੌਰਾਨ ਗੁਰਦੀਪ ਸਿੰਘ ਜੈਸੀ ਨੇ 53 ਕਿਲੋ ਭਾਰ ਵਰਗ ਵਿੱਚ 140 ਕਿਲੋ ਸਕੁਆਟ ਚੁੱਕਾਈ ਇਸ ਮੌਕੇ ਅਨਰ ਵੀਰਾਂ ਨੇ ਕਿਹਾ ਕਿ ਉਹਨਾਂ ਵੱਲੋਂ ਖੇਡ ਮੁਕਾਬਲੇ ਕਰਵਾਉਣ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਉਹਨਾਂ ਦੀ ਜਵਾਨੀ ਨੂੰ ਉੱਚਾਉਣਾ ਹੈ। ਹਾਂਜੀ ਅੱਜ weight lifting ਦੇ ਮੁਕਾਬਲੇ ਕਰਾਏ ਗਏ ਆ ਤੇ ਇਹਦੇ ਵਿੱਚ 60 ਕਿਲੋ, 70 ਕਿਲੋ, 80 ਕਿਲੋ ਦੇ 85 ਕਿਲੋ ਤੱਕ weight ਦੇ ਮੁਕਾਬਲੇ ਹੋਏ ਆ ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਹਿੱਸਾ ਲਿਆ। ਤੇ ਸਾਡੇ ਨਾਲ ਸਾਡੇ ਮੇਰੇ ਭਰਾ ਦੀਪ ਜੀਮਾ ਤੇ ਇਹਨਾਂ ਦੇ ਬ੍ਰਦਰ ਵੀ ਨਾਲ ਦੀਏ ਪਵਿੰਦਰ ਜੀਮਾ ਉਹਨਾਂ ਨੇ ਵੀ ਸਾਲਿਆ ਤੇ ਨੌਜਵਾਨਾਂ ਦੀ ਹੌਸਲਾ ਵਧਾਈ ਕੀਤੀ ਨੌਜਵਾਨਾਂ ਨੂੰ ਇਹ ਕਹਿਣਾ ਵੇ ਵੱਧ ਤੋਂ ਵੱਧ ਇਹਨਾਂ ਨੂੰ ਫੋਲੋ ਕਰਨਾ ਤੇ ਆਪਣੇ ਜੀਵਨ ਨੂੰ ਸਫਲ ਬਣਾਉਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਗੁਰਦੀਪ ਸਿੰਘ ਦੇਸੀ ਜਿਹੜੇ ਕਿ ਹੁਣ ਪ੍ਰਿੰਟ ਦੇ ਮੌਖਾਂ ਸਰਪੰਚ ਹਨ ਉਹਨਾਂ ਵੱਲੋਂ ਵੀ weight lifting ਲਈ 스케ਡ ਲਗਾਈ ਗਿਆ 1.40 ਕਿਲੋ ਦੀ ਤੇ ਉਹਨਾਂ ਉਹਨਾਂ ਵੱਲੋਂ ਵੀ ਇਹੀ ਸੰਦੇਸ਼ ਆਵੇ ਨੌਜਵਾਨਾਂ ਨੂੰ ਵੀ ਉਹ ਵੀ ਉਹਨਾਂ ਨੂੰ ਫੋਲੋ ਕਰਨ ਦੇ ਨਾਲ ਦੇ ਮਗਰ ਲੱਗਣ ਤੇ weight lifting ਦੇ ਵਿੱਚ ਜਾਂ ਹੋਰ ਵੀ ਖੇਡਾਂ ਦੇ ਵਿੱਚ ਆਪਣਾ ਧਿਆਨ ਲਗਾਉਣ ਦਾ ਤੋਂ ਵੱਧ ਤੋਂ ਵੱਧ ਉਹਨਾਂ ਦੇ ਜੀਵਨ ਨੂੰ ਸਫਲ ਬਣਾਇਆ ਜਾ ਸਕੇ